ਸ਼੍ਰੀ ਚੰਦ ਜੀ ਦੇ ਇਸ ਹਾਲ ਦੇ ਵਿੱਚ ਜੁੜ ਬੈਠੇ ਮੇਰੇ ਨਾਲ ਆਏ ਮੇਰੇ ਵਿਭਾਗ ਦੇ ਸਾਥੀ ਤੇ ਤੁਹਾਡੇ ਲਈ ਇੱਥੇ ਉਚੇਚੇ ਤੌਰ ਤੇ ਚੰਡੀਗੜ੍ਹ ਤੋਂ ਪਹੁੰਚੇ ਸਰਦਾਰ ਸ਼ਹਿਨਾਜ਼ ਗਿੱਲ ਜੀ, ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਤੇ ਭਾਈ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਤੇ ਸਾਰੇ ਇਸ ਇਲਾਕੇ ਦੇ ਕਿਸਾਨ ਵੀਰੋ, ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਵੀਰ ਜਾਣਦੇ ਆ ਕਿ 88 ਤੋਂ ਬਾਅਦ ਇਸ ਸਾਲ ਬਰਸਾਤਾਂ ਨੇ ਸਾਨੂੰ ਫੇਰ ਉਹ ਪੁਰਾਣਾ ਦੌਰ ਚੇਤਾ ਕਰਾਤਾ।
ਹੜ੍ਹ ਨੇ ਤਕਰੀਬਨ 38-39 ਹਜ਼ਾਰ ਏਕੜ ਸਾਡਾ ਇਸ ਬਲਾਕ ਦਾ, ਡੇਰਾ ਬਾਬਾ ਨਾਨਕ ਬਲਾਕ ਦਾ ਜਿਹੜਾ ਉਹ ਆਪਣੀ ਲਪੇਟ 'ਚ ਲੈ ਲਿਆ। ਉਸ ਵੇਲੇ ਸਮਾਂ ਇਦਾਂ ਦਾ ਸੀਗਾ ਕਿ ਕਿਸਾਨ ਆਪਣੀ ਝੋਨੇ ਦੀ ਫਸਲ ਤੇ ਪੈਸਾ ਲਾ ਚੁੱਕਾ ਸੀਗਾ, ਫਸਲ ਘਰ ਆਉਣੀ ਸੀਗੀ, ਉਹ ਘਰ ਆਈ ਨਹੀਂ, ਅਗਲੀ ਫਸਲ ਦੀ ਬਿਜਾਈ ਸਿਰ ਤੇ ਆ ਗਈ, ਪਹਿਲਾ ਪੈਸਾ ਕੋਈ ਆਇਆ ਨਹੀਂ ਤੇ ਇਸ ਫਸਲ ਦਾ ਜਿਹੜਾ ਪੈਸਾ ਅੱਗੇ ਜਾ ਕੇ ਮਈ 'ਚ ਜਾ ਕੇ ਆਉਣਾ, ਅਪ੍ਰੈਲ ਮਈ ਦੇ ਵਿੱਚ। ਤੇ ਇਸ ਵੇਲੇ ਬਹੁਤ ਸਾਰੇ ਕਿਸਾਨ ਜਿਨ੍ਹਾਂ ਦੀ ਆਰਥਿਕ ਹਾਲਤ ਇਹੋ ਜਿਹੀ ਨਹੀਂ ਸੀ ਕਿ ਉਹ ਅਗਲੀ ਫਸਲ ਦੀ ਬਿਜਾਈ ਵੀ ਕਰ ਸਕਦੇ। ਸੋ ਗੁਰੂ ਨਾਨਕ ਸਾਹਿਬ ਦੀ ਸੋਚ, ਜਿਹੜਾ ਉਹਨਾਂ ਸੁਨੇਹਾ ਦਿੱਤਾ ਸਰਬੱਤ ਦੇ ਭਲੇ ਦੀ ਸੋਚ ਦਾ, ਉਹ ਸੋਚ ਤਹਿਤ ਬਹੁਤ ਸਾਰੀਆਂ ਸੰਸਥਾਵਾਂ, ਧਾਰਮਿਕ ਸ਼ਖਸੀਅਤਾਂ ਜਾਂ ਬਹੁਤ ਸਾਰੇ ਇਹੋ ਜਿਹੇ ਲੋਕ ਜਿਹੜੇ ਆਪਣਾ ਦਸਵੰਧ ਕੱਢਦੇ ਨੇ।
ਸਾਰਿਆਂ ਨੂੰ ਜੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਹਿਨਾਜ਼ ਹੈ, ਜਿਵੇਂ ਸੰਧੂ ਸਾਹਿਬ ਨੇ ਦੱਸਿਆ ਤੁਹਾਨੂੰ। ਤੇ ਅੱਜ ਇੱਕ ਮੌਕਾ ਇਦਾਂ ਦਾ ਹੈਗਾ ਕਿ ਮੇਰੇ ਅੰਦਰੋਂ ਜਜ਼ਬਾਤ ਇਦਾਂ ਦੇ ਨੇ ਕਿ ਸਾਡੇ ਇੰਨੇ ਮਿਹਨਤੀ ਤੇ ਪੰਜਾਬ ਦੀ ਜਿਹੜੀ ਜਾਨ ਹੈ ਕਿਸਾਨੀ ਦੇ ਲੋਕ, ਜਿਨ੍ਹਾਂ ਤੇ ਐਡੀ ਬਿਪਤਾ ਆਈ ਹੈ, ਅਸੀਂ ਇਸ ਹਾਲਤ 'ਚ ਹੈਗੇ ਹਾਂ। ਲੇਕਿਨ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਹਿੰਮਤ ਨਹੀਂ ਛੱਡਣੀ। ਔਖਾ ਟਾਈਮ ਜ਼ਰੂਰ ਆਇਆ, ਲੇਕਿਨ ਪ੍ਰਮਾਤਮਾ ਹਮੇਸ਼ਾ ਕਿਰਤ ਕਰੋ, ਸਭ ਤੋਂ ਪਹਿਲਾਂ ਕਿਹਾ ਗੁਰੂ ਨਾਨਕ ਸਾਹਿਬ ਨੇ, ਕਿਰਤ ਕਰੋ, ਨਾਮ ਜਪੋ ਵੰਡ। ਆਪ ਸਭ ਜੀ ਨੇ ਇਦਾਂ ਹੀ ਕਿਰਤ ਕੀਤੀ ਹੈ। ਹੁਣੇ ਮੈਂ ਆ ਰਿਹਾ ਸੀਗਾ ਇੱਥੇ ਤੇ ਜਿਵੇਂ ਸੰਧੂ ਸਾਹਿਬ ਨੇ ਕਿਹਾ, ਮੇਰੇ ਫਾਦਰ ਸਾਹਿਬ ਦੀ ਤਬੀਅਤ ਥੋੜੀ ਖਰਾਬ ਹੈ, ਕਾਫੀ ਖਰਾਬ ਹੈ। ਕੱਲ੍ਹ ਹੀ ਪੀਜੀਆਈ ਹਸਪਤਾਲ ਤੋਂ ਘਰ ਆਏ ਨੇ ਤੇ ਉਹਨਾਂ ਨੇ ਆਉਂਦਿਆਂ ਮੈਨੂੰ ਕਿਹਾ ਕਿ ਇੱਥੇ ਡੇਰਾ ਬਾਬਾ ਨਾਨਕ 'ਚ ਮੇਰੇ ਦਾਦਾ ਜੀ ਪੜ੍ਹੇ ਸਰਕਾਰੀ ਸਕੂਲ 'ਚ। ਤੇ ਉਹਨਾਂ ਨੇ, ਮੈਂ ਰਸਤੇ 'ਚ ਭਾਜੀ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਥੋੜੀ ਜਿਹੀ ਜ਼ਮੀਨ ਸੀ, ਪਰ ਸਾਰੀ ਉਮਰ ਇਮਾਨਦਾਰੀ ਨਾਲ, ਬੜੀ ਮਿਹਨਤ ਨਾਲ ਕੰਮ ਕੀਤਾ, ਆਪਣੇ ਬੱਚਿਆਂ ਨੂੰ ਪੜ੍ਹਾਇਆ, ਜਿਨ੍ਹਾਂ ਦੇ ਸਦਕੇ ਅਸੀਂ ਥੋੜੀ ਬਹੁਤ ਤਰੱਕੀ ਕੀਤੀ ਹੈ, ਪੜ੍ਹਾਈ ਲਿਖਾਈ ਕੀਤੀ ਹੈ।
27-28 ਤਰੀਕ ਤੋਂ ਸਾਡੇ ਇਸ ਖੇਤਰ ਦੇ ਵਿੱਚ ਅੱਗੇ ਹੜ੍ਹ ਆਏ, ਉਸ ਤੋਂ ਲੈ ਕੇ ਲੰਮਾ ਸਮਾਂ ਅਸੀਂ, ਮੇਰਾ ਖਿਆਲ ਕੋਈ ਸ਼ਨੀ ਐਤਵਾਰ ਅਸੀਂ ਘਰ ਨਹੀਂ ਰਹਿ ਕੇ ਵੇਖਿਆ। ਤੇ ਪਿੰਡਾਂ 'ਚ ਵਿਚਰਦੇ ਹਾਂ, ਸਾਨੂੰ ਬਿਹਤਰ ਗਰਾਊਂਡ ਲੈਵਲ ਤੇ ਸਾਨੂੰ ਪਤਾ ਵੀ ਕਿਹੜੇ ਪਰਿਵਾਰਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਆ। ਉਹਨਾਂ ਦੇ ਵਿੱਚੋਂ ਹੀ ਸਾਡੇ ਨਾਲ ਇਸ ਵੇਲੇ ਜਿਹੜੀ ਖੇਤੀ 'ਚ ਅਗਲੀ ਹਾੜੀ ਦੀ ਫਸਲ ਦੇ ਵਿੱਚ ਬਿਜਾਈ ਹੋ ਰਹੀ ਹੈ ਕਣਕ ਦੀ, ਉਹਦੇ 'ਚ ਲੋਕਾਂ ਨੂੰ ਖਾਦ ਤੇ ਬੀਜ ਦੀ ਜਿਹੜੀ ਲੋੜ ਸੀਗੀ, ਬੀਜ ਦੀ ਲੋੜ ਤਾਂ ਬਹੁਤ ਸਾਰੀ ਸਰਕਾਰ ਵੱਲੋਂ ਵੀ ਪੂਰੀ ਕੀਤੀ ਜਾ ਰਹੀ ਹੈ, ਪਰ ਕਈ ਛੋਟੇ ਕਿਸਾਨ ਸੀਗੇ ਜਿਨ੍ਹਾਂ ਦੇ ਕੋਲ ਉਸ ਬੀਜ ਨੂੰ ਅਪਲਾਈ ਕਰਨ ਦਾ ਕੋਈ ਢੰਗ ਤਰੀਕਾ ਨਹੀਂ ਸੀ। ਤੇ ਸਾਡੇ ਕੋਲ ਇਹੋ ਜਿਹੇ ਫਾਰਮਰਸ ਦੀ ਗਿਣਤੀ ਜਿਹੜੀ ਆ ਉਹ ਇਹ ਪਿਛਲੇ ਸਮੇਂ ਦੇ ਦੌਰਾਨ ਸਾਨੂੰ ਪਤਾ ਲੱਗਦਾ ਗਿਆ, ਜਿਵੇਂ ਜਿਵੇਂ ਇੱਕ ਲਿਸਟ ਮੈਂ ਪਹਿਲਾਂ ਬਣਾ ਹੀ ਰਿਹਾ ਸੀ ਤੇ ਉਦੋਂ ਹੀ ਸਾਨੂੰ ਇਹਨਾਂ ਦੇ ਬਾਰੇ ਪਤਾ ਲੱਗਾ, ਭਾਈ ਸ਼ਹਿਨਾਜ਼ ਗਿੱਲ ਬਾਰੇ, ਵੀ ਇਹ ਕੋਈ ਸੇਵਾ ਕਰਨੀ ਚਾਹੁੰਦੇ। ਮੈਂ ਇਹਨਾਂ ਨਾਲ ਉਹ ਸਾਂਝਾ ਕੀਤਾ ਕਿ ਸਾਡੇ ਕੋਲ ਆਲਰੇਡੀ ਇਹੋ ਜਿਹੇ ਜ਼ਿਮੀਂਦਾਰਾਂ ਦੀ ਜਿਹੜੀ ਆ ਉਹ ਲਿਸਟ ਹੈਗੀ ਆ, ਜਿਨ੍ਹਾਂ ਦੇ ਕੋਲ ਸਿਰਫ 1 ਏਕੜ, 1.5 ਏਕੜ ਜਾਂ 2 ਏਕੜ ਵਾਲੇ ਜ਼ਿਮੀਂਦਾਰ ਨੇ। ਸੋ ਉਹਨਾਂ ਦੀ ਅਸੀਂ ਜੇ ਕੋਸ਼ਿਸ਼ ਕਰਕੇ ਉਹਨਾਂ ਦੀ ਬਿਜਾਈ ਕਰਵਾ ਦਿੱਤੀ ਜਾਵੇ। ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ ਸਾਰੀ ਟੀਮ ਦਾ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਸਟੂਡੈਂਟਸ ਦਾ, ਐਕਸ ਸਟੂਡੈਂਟਸ ਦਾ, ਕਿ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਇਹ ਸੇਵਾ ਕੀਤੀ ਹੈ। ਇਹਨਾਂ ਸ਼ਬਦਾਂ ਨਾਲ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਸਾਰੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਭ ਦਾ ਭਲਾ, ਸਭ ਦੀ ਖੈਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਅੱਜ ਅਸੀਂ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕਰਨ ਲਈ ਹਾਜ਼ਰ ਹੋਏ ਹਾਂ। ਮੇਰਾ ਨਾਮ ਸ਼ਹਿਨਾਜ਼ ਗਿੱਲ ਹੈ, ਪਰ ਇਸ ਉਪਰਾਲੇ ਦੇ ਪਿੱਛੇ ਵੱਡੀ ਸੋਚ ਜਿਹੜੀ ਹੈ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਜਿਹੜੇ ਸਾਬਕਾ ਸਟੂਡੈਂਟਸ ਨੇ, ਅਲੂਮਨਾਈ ਐਸੋਸੀਏਸ਼ਨ, ਉਹਨਾਂ ਨੇ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ। ਮੇਰੀ ਜ਼ਿੰਮੇਵਾਰੀ ਲਾਈ ਸੀ ਕਿ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਛੋਟੇ ਫਾਰਮਰਸ ਜਿਨ੍ਹਾਂ ਤਾਈਂ ਮਦਦ ਨਾ ਪਹੁੰਚੀ ਹੋਏ, ਖਾਸ ਤੌਰ ਤੇ ਅਸੀਂ ਉਹਨਾਂ ਲਈ ਬੀਜ ਤੇ ਖਾਦ ਦੀ ਅੱਜ ਅਸੀਂ ਪ੍ਰੋਵੀਜ਼ਨ ਕਰ ਰਹੇ ਹਾਂ। ਇਹਦੇ 'ਚ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਦਾਰ ਸੁਖਬੀਰ ਸਿੰਘ ਸੰਧੂ, ਜਿਹੜੇ ਸਾਡੇ ਐਗਰੀਕਲਚਰ ਅਫਸਰ ਹੈਗੇ ਨੇ ਡੇਰਾ ਬਾਬਾ ਨਾਨਕ 'ਚ। ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ 50 ਦੇ ਆਸ-ਪਾਸ ਫਾਰਮਰਸ ਆਇਡੈਂਟੀਫਾਈ ਕੀਤੇ, ਜਿਹੜੇ ਛੋਟੇ ਮਾਰਜਨਲ ਫਾਰਮਰਸ ਨੇ, ਜਿਨ੍ਹਾਂ ਨੂੰ ਅਸੀਂ ਸਪੋਰਟ ਕਰਨੇ ਆ। ਮੇਰਾ ਇਸ ਇਲਾਕੇ ਨਾਲ ਥੋੜਾ ਪਰਸਨਲ ਲਿੰਕ ਵੀ ਹੈਗਾ, ਕਿਉਂਕਿ ਅਸੀਂ ਇਸ ਵੇਲੇ ਸਾਡੀ ਜ਼ਮੀਨ ਬਟਾਲੇ 'ਚ ਅਸੀਂ ਰਹਿੰਦੇ ਹਾਂ ਤੇ ਲੇਕਿਨ ਸਾਡਾ ਜੱਦੀ ਪਿੰਡ ਗਿੱਲਾਂ ਵਾਲੀ ਬੜੀ ਨੇੜੇ ਹੈਗਾ। ਇੱਥੇ ਡੇਰਾ ਬਾਬਾ ਨਾਨਕ 'ਚ ਮੇਰੇ ਦਾਦਾ ਜੀ ਦੀ ਮੁੱਢਲੀ ਸਿੱਖਿਆ ਵੀ ਹੋਈ ਤੇ ਇਸ ਧਰਤੀ ਤੇ ਆ ਕੇ, ਵੈਸੇ ਵੀ ਬਾਬਾ ਨਾਨਕ ਦੀ ਧਰਤੀ ਹੈ। ਸਾਡੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਹਮੇਸ਼ਾ ਪੰਜਾਬ 'ਚ ਦੇਗ ਤੇਗ ਫਤਿਹ ਦਾ ਜਿਹੜਾ ਸਾਨੂੰ ਵਰਦਾਨ ਹੈ, ਉਸ ਦੇ ਆਸ਼ਰੇ ਨਾਲ ਅਸੀਂ ਚੱਲਦੇ ਰਹੀਏ। ਲੋੜ ਵੇਲੇ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ ਤੇ ਫਿਰ ਤੋਂ ਇਹ ਸਾਰੇ ਲੋਕ ਕਿਰਤ ਕਰਕੇ, ਨਾਮ ਜਪੋ ਵੰਡ ਛਕੋ ਦੀ ਸਿੱਖਿਆ ਤੇ ਚੱਲਦੇ ਹੋਏ ਆਪਣੇ ਪੈਰਾਂ ਤੇ ਖੜੇ ਹੋ ਕੇ ਖੁਸ਼ਹਾਲ ਹੋਣ। ਇਹ ਸਾਡੀ ਸਾਰਿਆਂ ਦੀ ਰਲ ਮਿਲ ਕੇ ਇੱਕ ਅਰਦਾਸ ਹੈ, ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੀਮ ਆਈ ਹੈ, ਇਹਦੇ ਬਾਰੇ।
ਅੱਜ ਸਾਡੇ ਕੋਲ ਸ਼ਹਿਨਾਜ਼ ਗਿੱਲ ਜੀ and his team of friends from Guru Nanak Dev Engineering College ਸਾਡੇ ਵੱਲ ਆਏ ਨੇ ਡੇਰਾ ਬਾਬਾ ਨਾਨਕ। ਇਹ ਪਹਿਲਾਂ ਪਿੱਛੋਂ ਡੇਰਾ ਬਾਬਾ ਨਾਨਕ ਤੋਂ ਹੀ ਨੇ ਤੇ ਇੱਧਰ ਆ ਕੇ ਡਿਊਰਿੰਗ ਹੜ੍ਹ, ਇਹਦੇ ਬਾਅਦ ਇਹਨਾਂ ਨੇ ਆ ਕੇ ਇੱਥੇ ਆਪਣੀ ਸੇਵਾ ਦਿੱਤੀ ਹੈ। ਬੀਜ ਤੇ ਖਾਦ, ਜਿਹੜੀ ਅੱਜ ਦੀ ਸਭ ਤੋਂ ਜ਼ਿਆਦਾ ਜਿਹੜੀ ਮੁੱਢਲੀ ਨੀਡ ਹੈਗੀ ਹੈ ਡੇਰੇ ਬਾਬੇ ਨਾਨਕ 'ਚ, ਉਹਨੂੰ ਉਹ ਪੂਰਾ ਕਰ ਰਹੇ ਨੇ। ਜਿੱਥੇ ਖੇਤਾਂ 'ਚ ਰੇਤ ਆ ਗਈ ਹੈ, ਉਹਦੇ ਬਾਅਦ ਹੁਣ ਖਾਦ ਦੇ ਬੀਜ ਦੀ ਬਹੁਤ ਡਿਮਾਂਡ ਹੈ, ਕਿਉਂਕਿ ਸਾਡਾ ਸੀਜ਼ਨ ਵੀ ਚੱਲ ਰਿਹਾ ਹੈ ਤੇ ਇਹਨਾਂ ਨੇ ਕੀਤਾ ਹੈ ਇੱਥੇ ਆ ਕੇ ਹੈਲਪ, ਤੇ ਬਹੁਤ ਜ਼ਿਆਦਾ ਮੈਂ ਧੰਨਵਾਦ ਕਰਾਂਗਾ ਇਹਨਾਂ ਦੀ ਪੂਰੀ ਟੀਮ ਦਾ। ਤੇ ਮੈਂ ਹੋਰ ਵੀ ਰਿਕੁਐਸਟ ਕਰਾਂਗਾ, ਜਿਹੜੇ ਹੋਰ ਵੀ ਕੋਈ ਆਪਣੀ ਸੇਵਾ ਕਰਨਾ ਚਾਹੁੰਦੇ ਨੇ ਜਾਂ ਐਨਜੀਓਜ਼ ਕਰਨਾ ਚਾਹੁੰਦੇ ਨੇ, ਪਲੀਜ਼ ਡੇਰਾ ਬਾਬਾ ਨਾਨਕ ਆਉਣ ਤੇ ਆਪਣੀ ਜ਼ਰੂਰ ਹੈਲਪ ਕਰਨ। ਬਹੁਤ ਬਹੁਤ ਧੰਨਵਾਦ ਜੀ।